ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਦੀ, ਕਿਉਂਕਿ ਜਦੋਂ ਹੀ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਸਾਡੀ ਸਰਕਾਰ ਦੇ ਵਿੱਚ ਅਸੀਂ ਅਜਿਹਾ ਕੰਮ ਕਰ ਦਿਖਾਵਾਂਗੇ ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਨਹੀਂ ਕੀਤਾ ਗਿਆ। ਤਿੰਨ ਸਾਲ ਦੇ ਕਰੀਬ ਜਿਹੜਾ ਸਮਾਂ ਹੋ ਚੁੱਕਿਆ, ਯਾਨੀ ਕਿ ਤਿੰਨ ਸਾਲ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕੰਪਲੀਟ ਯਾਨੀ ਕਿ ਪੂਰੇ ਹੋ ਚੁੱਕੇ ਨੇ। ਤਿੰਨ ਸਾਲ ਦੇ ਵਿੱਚ ਕੀ ਕੁਝ ਕੰਮ ਕੀਤਾ ਹੈ, ਕੀ ਕੁਝ ਪ੍ਰਾਪਤੀਆਂ ਨੇ, ਕਿ ਵਾਕਈ ਲੋਕ ਖੁਸ਼ ਨੇ, ਜੋ ਸਰਕਾਰ ਨੇ ਦਾਅਵਾ ਤੇ ਵਾਅਦਾ ਕੀਤਾ ਸੀ ਕਿ ਆਖਰਕਾਰ ਉਸ ਦਾਅਵੇ ਤੇ ਵਾਅਦੇ ਤੇ ਖਰੇ ਉਤਰੇ ਨੇ, ਉਹ ਅਸੀਂ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਹੈ ਪ੍ਰੋਗਰਾਮ Ajj De Mudde ਦੇ ਵਿੱਚ ਦਵਾਂਗੇ। ਕਿਉਂਕਿ ਸਾਡਾ ਖਾਸ ਤੌਰ ਤੇ ਇਹੀ ਮਕਸਦ ਹੈ ਕਿ ਤੁਹਾਨੂੰ ਜਿਹੜੀਆਂ ਸਰਕਾਰ ਦੀਆਂ ਪ੍ਰਾਪਤੀਆਂ ਨੇ, ਕਿਉਂਕਿ ਪ੍ਰਾਪਤੀਆਂ ਦੇ ਨਾਲ ਜੇਕਰ ਕੋਈ ਸਰਕਾਰ ਗਲਤ ਕੰਮ ਵੀ ਕਰਦੀ ਹੈ ਜਾਂ ਫਿਰ ਤੰਗ ਪਰੇਸ਼ਾਨ ਕਰਦੀ ਹੈ ਲੋਕਾਂ ਨੂੰ, ਤਾਂ ਉਹ ਵੀ ਅਸੀਂ ਤੁਹਾਨੂੰ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਹੈ ਉਹ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੇ ਆਮ ਆਦਮੀ ਪਾਰਟੀ ਪੰਜਾਬ ਦੀ ਗੱਲ ਕੀਤੀ ਜਾਵੇ, ਜਿਹੜੇ ਤਿੰਨ ਸਾਲ ਪੂਰੇ ਹੋ ਚੁੱਕੇ ਨੇ, ਯਾਨੀ ਕਿ ਤਿੰਨ ਸਾਲ ਦਾ ਜਿਹੜਾ ਵੇਰਵਾ ਉਹ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਯਾਨੀ ਕਿ ਭਗਵੰਤ ਮਾਨ ਸਰਕਾਰ ਵੱਲੋਂ ਦਿੱਤਾ ਗਿਆ, ਉਸ ਦੀ ਤੁਹਾਨੂੰ ਜਿਹੜੀ ਆ ਜਾਣਕਾਰੀ ਸਾਂਝੀ ਕਰਦੇ ਹਾਂ। ਤਿੰਨ ਸਾਲ ਬੇਮਿਸਾਲ, ਕਿਉਂਕਿ ਤਿੰਨ ਸਾਲਾਂ ਦੇ ਵਿੱਚ ਜਿਹੜੇ ਬੇਮਿਸਾਲ ਕੰਮ ਕੀਤੇ ਨੇ ਕਿ ਵਾਕਈ ਉਹ ਜਨਤਾ ਦੇ ਵਿੱਚ ਕੰਮ ਬੋਲ ਰਹੇ ਨੇ, ਕਿ ਵਾਕਈ ਜਨਤਾ ਜਿਹੜਾ ਹੈ ਉਸ ਨੂੰ ਐਕਸੈਪਟ ਕਰ ਰਹੀ ਹੈ। ਬੇਸ਼ੱਕ ਦੋ ਸਾਲ ਦਾ ਸਮਾਂ ਜਿਹੜਾ ਹੈ ਆਮ ਆਦਮੀ ਪਾਰਟੀ ਕੋਲ ਰਹਿ ਚੁੱਕਿਆ ਹੈ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਡੇਢ ਸਾਲ ਦਾ ਕਰੀਬ ਸਮਾਂ ਹੈ, ਕਿਉਂਕਿ ਦੋ ਸਾਲ ਦੀ ਟਰਮ ਹੈ, ਡੇਢ ਸਾਲ ਦਾ ਸਮਾਂ ਹੈ, ਕਿਉਂਕਿ ਅੱਧੇ ਸਾਲ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਯਾਨੀ ਕਿ ਛੇ ਮਹੀਨੇ ਦੇ ਵਿੱਚ ਤਾਂ ਇਹਦੇ ਵਿੱਚ ਚੋਣ ਜਾਬਤਾ ਲੱਗ ਜਾਂਦਾ ਹੈ, ਸਰਕਾਰ ਰੁੱਝੀ ਰਹਿੰਦੀ ਹੈ, ਜਿਹੜੇ ਕੰਮਕਾਰ ਹੁੰਦੇ ਨੇ ਉਹ ਠੱਪ ਹੋ ਜਾਂਦੇ ਨੇ। ਯਾਨੀ ਕਿ ਉਹ ਛੇ ਮਹੀਨੇ ਦੇ ਵਿੱਚ, ਯਾਨੀ ਕਿ ਆਪਾਂ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਡੇਢ ਮਹੀਨੇ ਦੇ ਵਿੱਚ ਜੋ ਕੰਮ ਰਹਿ ਗਏ ਨੇ, ਜੋ ਦਾਅਵੇ ਤੇ ਵਾਅਦੇ ਕੀਤੇ ਨੇ, ਕਿ ਆਖਰਕਾਰ ਉਹ ਪੂਰੇ ਕਰ ਸਕਣਗੇ, ਇਹ ਬਿਲਕੁਲ ਡੇਢ ਸਾਲ ਦੇ ਵਿੱਚ ਜਿਹੜਾ ਪਤਾ ਲੱਗ ਸਕੇਗਾ। ਕਿਉਂਕਿ ਜਿਹੜੇ ਤਿੰਨ ਸਾਲ ਦਾ ਸਮਾਂ ਬੀਤਿਆ ਉਹਦੇ ਵਿੱਚ ਕੀ ਕੁਝ ਕੀਤਾ, ਕੀ ਕੰਮਕਾਰ ਕੀਤੇ ਨੇ, ਜੇਕਰ ਮੋਟੀ-ਮੋਟੀ ਆਪਾਂ ਝਾਤ ਮਾਰੀਏ ਉਹ ਦਰਸ਼ਕਾਂ ਨੂੰ ਉਹ ਸੰਪਰਕ ਕਰਨਾ ਚਾਹੁੰਦੇ ਆ ਤਾਂ ਖਾਸ ਤੌਰ ਤੇ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕੁਝ ਜਿਹੜੀ ਹੈ ਡਿਟੇਲ ਆ ਉਹ ਸਾਂਝੀ ਕੀਤੀ ਹੈ, ਤੇ ਦਰਸ਼ਕਾਂ ਨੂੰ ਦੱਸ ਦਈਏ ਜਿਨ੍ਹਾਂ ਦੇ ਵਿੱਚੋਂ ਤਿੰਨ ਸਾਲ ਬੇਮਿਸਾਲ, ਉਹ ਬੇਮਿਸਾਲ ਕੰਮ ਕਿਹੜੇ ਨੇ ਜੋ ਅਸੀਂ ਖਾਸ ਤੌਰ ਤੇ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਤਿੰਨ ਸਾਲ ਜਿਹੜੇ ਕਿ ਬਣ ਕੇ ਰਹੇ ਨੇ ਉਹ ਰੰਗਲੇ ਪੰਜਾਬ ਦੇ ਵਿੱਚ ਗਏ ਨੇ, ਯਾਨੀ ਕਿ ਹੁਣ ਦਾਅਵਾ ਕਰ ਰਿਹਾ ਵੀ ਤਿੰਨ ਸਾਲ ਜਿਹੜਾ ਹੈ ਉਹ ਰੰਗਲਾ ਪੰਜਾਬ ਜਿਹੜਾ ਉਹ ਬਣ ਚੁੱਕਿਆ ਹੈ, ਵਾਕਈ ਰੰਗਲਾ ਪੰਜਾਬ ਬਣ ਚੁੱਕਿਆ ਹੈ। ਅੱਗੇ ਦੋ ਸਾਲਾਂ ਦੀ ਜਿਹੜੀ ਕੋਸ਼ਿਸ਼ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਦਾਅਵਾ ਤੇ ਵਾਅਦਾ ਕੀਤਾ ਸੀ, ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜ਼ਿਕਰ ਕਰ ਦਈਏ, ਜਿਹੜਾ ਸਭ ਤੋਂ ਵੱਡਾ ਪੰਜਾਬ ਦੇ ਵਿੱਚ ਇਸ਼ੂ ਸੀ ਉਹ ਸੀ ਨਸ਼ਿਆਂ ਨੂੰ ਲੈ ਕੇ, ਕਿਉਂਕਿ ਜਿਹੜੀਆਂ ਵੀ ਸਰਕਾਰਾਂ ਆਈਆਂ ਹਰ ਸਰਕਾਰ ਵੱਲੋਂ ਦਾਅਵਾ ਤੇ ਵਾਅਦਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰਤਾ ਜਾਵੇਗਾ। ਬੇਸ਼ੱਕ ਇਹ ਚੈਨ ਬੜੀ ਲੰਬੀ ਹੈ ਨਸ਼ਿਆਂ ਨੂੰ ਲੈ ਕੇ, ਕਿ ਆਖਰਕਾਰ ਬਾਕੀ ਇਹ ਚੈਨ ਜਿਹੜੀ ਲੰਬੀ ਹੈ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਦਾਅਵਾ ਤੇ ਵਾਅਦਾ ਬੜਾ ਕੀਤਾ ਗਿਆ, ਸਰਕਾਰ ਵੱਲੋਂ ਜਿਹੜੀ ਹੈ ਕਮੇਟੀ ਬਣਾਈ ਗਈ, ਕਮੇਟੀ ਦੇ ਵਿੱਚ ਪੰਜ ਜਿਹੜੇ ਮੈਂਬਰ ਸਾਹਿਬਾਨ ਨੇ, ਜਿਹੜੇ ਮੰਤਰੀ ਸਾਹਿਬਾਨ ਨੇ ਉਹ ਪਾਏ ਗਏ, ਜਿਨ੍ਹਾਂ ਦੇ ਵਿੱਚ ਅੱਜ ਖਾਸ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਤੇ ਯਾਨੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ, ਉਹ ਅੱਜ ਵਿਸ਼ੇਸ਼ ਤੌਰ ਤੇ ਪਟਿਆਲਾ ਪਹੁੰਚੇ, ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਦਾਅਵਾ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਅਸੀਂ ਨਸ਼ਾ ਜਿਹੜਾ ਉਹ ਜੜੋਂ ਖਤਮ ਕਰ ਦੇਵਾਂਗੇ। ਉਹਨਾਂ ਨੇ ਕਿਹਾ ਕਿ ਵੱਡੇ ਵੱਡੇ ਜਿਹੜੇ ਮਗਰਮੱਛ ਨੇ ਉਹ ਫੜੇ ਜਾ ਰਹੇ ਨੇ, ਜੋ ਪੁਲਿਸ ਪ੍ਰਸ਼ਾਸਨ ਲਗਾਤਾਰ ਪੰਜਾਬ ਦੇ ਵਿੱਚ ਕਾਰਵਾਈ ਕਰ ਰਿਹਾ ਹੈ। ਤੁਸੀਂ ਦੇਖੀਏ ਲਗਾਤਾਰ ਤਸਵੀਰਾਂ, ਬੁਲਡੋਜ਼ਰ ਜਿਹੜੇ ਨੇ ਫਿਰ ਰਹੇ ਨੇ, ਜਿਹੜੇ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਤੇ ਨਾਲ ਹੀ ਇੱਕ ਅੱਜ ਵੱਡਾ ਜਿਹੜਾ ਦਾਅਵਾ ਉਹਨਾਂ ਨੇ ਕੀਤਾ ਕਿ ਜੇਕਰ ਕੋਈ ਨਸ਼ਾ ਵੇਚਦਾ ਜਾਂ ਸਪਲਾਈ ਕਰਦਾ ਫੜਿਆ ਜਾਂਦਾ ਤਾਂ ਉਸ ਦੀ ਜਿਹੜੀ ਜ਼ਮਾਨਤ ਆ ਉਹ ਜਾਂ ਫਿਰ ਕੋਈ ਐਮਸੀ ਸਾਹਿਬਾਨ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਤਹਿਸੀਲਦਾਰ ਦਾ ਕੋਈ ਮੋਢੀ ਸਾਹਿਬਾਨ ਹੁੰਦਾ ਜਾਂ ਫਿਰ ਉਹਨਾਂ ਦਾ ਕੋਈ ਮੈਂਬਰ ਸਾਹਿਬਾਨ ਹੁੰਦਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸਰਪੰਚ ਜਾਂ ਪੰਚ ਹੁੰਦਾ ਜਾਂ ਵੱਡੇ ਜਿਹੜੇ ਜਿਹੜੇ ਏਰੀਆ ਦਾ ਮੋਢੀ ਹੁੰਦਾ, ਜਿਹਨੂੰ ਆਪਾਂ ਸਿੱਧੇ ਤੌਰ ਤੇ ਕਹੀਏ, ਜੇਕਰ ਉਹ ਜ਼ਮਾਨਤ ਕਰਾਉਣ ਵਾਸਤੇ ਜਾਂਦਾ ਤਾਂ ਉਸ ਦੀ ਵੀ ਨਿਗਾਹ ਜਿਹੜੀ ਹੈ ਰੱਖੀ ਜਾਵੇਗੀ। ਡਿਪਟੀ ਕਮਿਸ਼ਨਰ, ਖਾਸ ਤੌਰ ਤੇ ਜਿਹੜੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਹਦਾਇਤਾਂ ਜਿਹੜੀਆਂ ਦੇ ਦਿੱਤੀਆਂ ਗਈਆਂ ਨੇ ਕਿ ਉਹਨਾਂ ਦੀ ਜਿਹੜੀ ਹਮਾਇਤ ਆ ਉਹ ਨਾ ਕੀਤੀ ਜਾਵੇ, ਤਾਂ ਜੇਕਰ ਕੋਈ ਹਮਾਇਤ ਕਰਦਾ ਤਾਂ ਉਹਨਾਂ ਦਾ ਜਿਹੜਾ ਐਮਸੀ ਦਾ ਲਾਇਸੈਂਸ ਵੀ ਰੱਦ ਹੋ ਸਕਦਾ ਹੈ, ਜਿਹੜੇ ਉੱਠ ਦੇ ਮੋਢੀ ਨੇ ਸਰਪੰਚ ਦਾ ਜਿਹੜਾ ਉਹ ਵੀ ਰੱਦ ਹੋ ਸਕਦਾ ਹੈ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਜਿਹੜੇ ਹੋਰ ਮੋਢੀ ਸਾਹਿਬਾਨ ਹੁੰਦੇ ਨੇ ਤਾਂ ਜਿਹੜੇ ਏਰੀਏ ਦੇ, ਤਾਂ ਉਹਨਾਂ ਦਾ ਜਿਹੜਾ ਲਾਇਸੈਂਸ ਆ ਉਹ ਕੈਂਸਲ ਹੋ ਸਕਦਾ ਹੈ। ਕਿ ਹੁਣ ਵਾਕਈ ਕਿ ਜਿਹੜੀ ਇਹ ਚੈਨ ਹੈ ਨਸ਼ੇ ਦੀ ਉਹ ਟੁੱਟ ਸਕੇਗੀ? ਕੀ ਕੁਝ ਕਿਹਾ ਅਮਨ ਅਰੋੜਾ ਨੇ, ਉਹ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਹੋਰ ਕਲੀਅਰ ਕਰ ਦੇਣਾ ਜਿਹੜੀ ਅੱਜ ਦੇਖੋ ਜਦੋਂ ਮੀਟਿੰਗ ਹੋਊਗੀ, ਮਿਲ ਬੈਠਾਂਗੇ ਔਰ ਸਾਰਿਆਂ ਦੀ ਇੱਕੋ ਹੀ ਸੋਚ, ਇੱਕੋ ਹੀ ਮਨਸ਼ਾ ਹੋਊਗੀ, ਉਹ 'ਚ ਚੰਗੀਆਂ ਗੱਲਾਂ ਵੀ ਨਿਕਲ ਕੇ ਆਉਂਦੀਆਂ ਨੇ। ਅੱਜ ਇੱਕ ਸੁਝਾਅ ਨਿਕਲ ਕੇ ਆਇਆ ਵੀ ਜਿਹੜੇ ਜਿਹੜੇ ਡਰੱਗ ਡੀਲਰਾਂ ਨੂੰ, ਤਸਕਰਾਂ ਨੂੰ ਫੜ ਲੈਂਦੀ ਹੈ ਪੁਲਿਸ, ਉਹਨਾਂ ਦੀ ਬੇਲ ਕਰਾਉਣ ਦੇ ਲਈ, ਉਹਨਾਂ ਦੀ ਗਵਾਹੀ ਦੇਣ ਦੇ ਲਈ ਨੰਬਰਦਾਰ ਸਰਪੰਚ ਨੇ ਜਿਹੜੇ, ਉਹ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਵੈਸੇ ਤਾਂ ਬਹੁਤ ਰੁਝਾਨ ਹੋ ਗਿਆ, ਨਹੀਂ ਆਉਂਦੇ ਹੈਗੇ, ਪਰ ਕਈ ਅੱਗੇ ਆ ਜਾਂਦੇ ਨੇ। ਮੈਂ ਉਹਨਾਂ ਸਰਪੰਚ ਮੇਰੇ ਵੀਰਾਂ ਨੂੰ, ਐਮਸੀਆਂ ਨੂੰ ਔਰ ਜਿਹੜੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਆਪੋ ਆਪਣੇ ਏਰੀਏ ਦੇ ਮੋਢੀ ਆਗੂਓ, ਇਹੋ ਜਿਹੇ ਕਿਸੇ ਡਰੱਗ ਸਮਗਲਰ ਦੀ, ਕਿਸੇ ਤਸਕਰ ਦੀ ਗਵਾਹੀ ਦੇਣ ਲਈ, ਉਹਨੂੰ ਬਚਾਉਣ ਦੇ ਲਈ ਅੱਗੇ ਨਾ ਆਓ। ਜੇ ਕੋਈ ਇਹੋ ਜਿਹਾ ਪਤਾ ਲੱਗੂਗਾ ਸਾਨੂੰ ਕਿ ਸੌ ਦੋ ਸੌ ਰੁਪਏ ਦੇ ਦੀ ਫੀਸ ਪਿੱਛੇ ਕੋਈ ਨੰਬਰਦਾਰ ਸਮਗਲਰ ਨੂੰ ਬਚਾ ਰਿਹਾ, ਤੇ ਨੰਬਰਦਾਰੀ ਕੈਂਸਲ ਵੀ ਹੋਊਗੀ। ਇਹ ਬਿਲਕੁਲ ਸਖਤ ਹਦਾਇਤਾਂ ਨੇ, ਡੀਸੀ ਮੈਡਮ ਨੂੰ ਕਨਵੇ ਕਰ ਦਿੱਤਾ ਗਿਆ। ਇਹਦਾ ਬਕਾਇਦਾ ਰਿਕਾਰਡ ਚੈੱਕ ਹੈ ਜਿਹੜਾ ਉਹ ਹੋਊਗਾ। ਇਹੋ ਜਿਹੇ ਕੰਮਾਂ ਦੇ ਵਿੱਚ ਉਹ ਨਾ ਅੱਗੇ ਆਉਣਗੇ ਜਿਹੜੇ ਸਮਾਜ ਦੇ ਗੁਨਾਹਗਾਰ ਨੇ ਉਹਨਾਂ ਨੂੰ ਬਚਾਉਣ ਦੇ ਲਈ। ਇੱਕ ਚੀਜ਼ ਇੱਕ ਚੀਜ਼ ਮੈਂ ਹੋਰ, ਇਹ ਚਲੋ ਇਸ ਨਾਲ ਸੰਬੰਧਿਤ ਨਹੀਂ ਹੈਗੀ, ਪਰ ਇੱਕ ਚੀਜ਼ ਹੋਰ ਪਿਛਲੇ ਦਿਨਾਂ ਦੇ ਵਿੱਚ ਜੋ ਤੁਸੀਂ ਦੇਖਿਆ ਕਿ ਪਰਸੋਂ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਇੱਕ ਮੰਦਿਰ ਦੇ ਉੱਪਰ ਅਟੈਕ ਹੋਇਆ, ਉਹਦਾ ਜਿਹੜਾ ਗੁਨਾਹਗਾਰ ਸੀਗਾ ਉਹ ਅੱਜ ਪੁਲਿਸ ਨੇ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ। ਮੈਂ ਇਹਨਾਂ ਜਿਹੜੇ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਕੋਈ ਅੱਤਵਾਦੀ ਨੇ ਜਿਨ੍ਹਾਂ ਦੇ ਲਿੰਕ ਗਾਹੇ ਬਗਾਹੇ ਪਾਕਿਸਤਾਨ ਦੇ ਨਾਲ ਜਾਂ ਆਈਐਸਆਈ ਦੇ ਨਾਲ ਜੁੜੇ ਹੁੰਦੇ ਨੇ, ਇਹ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਆਇਆ। ਮੈਂ ਉਹਨਾਂ ਨੂੰ ਤੇ ਉਹਨਾਂ ਦੇ ਹੈਂਡਲਰਸ ਨੇ ਜਿਹੜੇ, ਚਾਹੇ ਕੋਈ ਮੁਲਕ ਦੇ ਵਿੱਚ ਬੈਠਾ ਤੇ ਚਾਹੇ ਕੋਈ ਪਾਕਿਸਤਾਨ ਦੇ ਵਿੱਚ ਬੈਠਾ ਹੈ, ਮੈਂ ਉਹਨਾਂ ਨੂੰ ਅਗਾਹ ਕਰ ਦੇਣਾ ਚਾਹੁੰਦਾ ਕਿ ਇਹ ਬਗਾਨਿਆਂ ਦੇ, ਪਾਕਿਸਤਾਨ ਵਾਲਿਆਂ ਦੇ ਮਗਰ ਲੱਗ ਕੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਇਹੋ ਜਿਹਾ ਕਰੂਗਾ ਤੇ ਉਹਦਾ ਨਾਲ ਦੀ ਨਾਲ ਉਹ ਉਹਦਾ ਜਿਹੜਾ ਤਾਂ ਪਰਮਾਤਮਾ ਨਾਲ ਜਿਹੜੀ ਤਰੀਕ ਹੈ ਜਿਹੜੀ ਫਿਕਸ ਕਰ ਦਾਂਗੇ, ਅਸੀਂ ਕੋਈ ਲਿਹਾਜ਼ ਨਹੀਂ ਕਰਨੀ ਹੈਗੀ। ਕੋਈ ਇਹੋ ਜਿਹਾ ਵਿਅਕਤੀ ਜਿਹਨੇ ਪੰਜਾਬ ਦੀ ਅਮਨ ਸ਼ਾਂਤੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਪੰਜਾਬ ਦੀ ਧਰਤੀ ਤੇ ਅਸੀਂ ਬਖਸ਼ਣਾ ਨਹੀਂ ਹੈਗਾ।
ਸਰ, ਪੁਲਿਸ ਨੇ ਸਖਤੀ ਇੰਨੀ ਕਰਤੀ ਵੀ ਜਿਹੜੇ ਪਾਕਿਸਤਾਨ ਦੇ ਡਰੱਗਸ ਡੀਲਰ ਆ, ਤਾਂ ਹੀ ਕਹਿੰਦੇ ਡਰੋਨ ਦੇ ਨਾਲ ਅਟੈਕ ਕਰਾ ਰਹੇ ਆ, ਵੀ ਹੁਣ ਉਰੇ ਲੈਣ ਵਾਲਾ ਤਾਂ ਕੋਈ ਹੈ ਹੀ ਨਹੀਂ।
ਮੈਂ ਬੜਾ ਸਪਸ਼ਟ ਹੈ ਜਿਹੜਾ
ਕਹਿੰਦੇ ਵੀ ਕੱਲ ਇੱਕ ਵੀ ਇੱਕ ਡਰੋਨ ਆਇਆ, ਉਸ ਦੇ ਵਿੱਚ ਉਹਨਾਂ ਨੇ ਕਿਹਾ ਡਰੱਗਸ ਡੀਲਰ ਆ ਵੀ ਪਾਕਿਸਤਾਨ ਦਾ।
ਮੈਂ ਕਹਿੰਦਾ ਇਹ ਤਾਂ ਦੇਖਦੇ ਚੱਲੋ ਤੁਸੀਂ, ਚਾਹੇ ਪਾਕਿਸਤਾਨ ਵਾਲੇ ਨੇ, ਚਾਹੇ ਕੋਈ ਆਈਐਸਆਈ ਵਾਲੇ ਨੇ, ਚਾਹੇ ਸਮਗਲਰ ਨੇ ਤੇ ਚਾਹੇ ਗੈਂਗਸਟਰ ਨੇ ਤੇ ਚਾਹੇ ਅੱਤਵਾਦੀ ਨੇ, ਉਹਨਾਂ ਇਹ ਤਾਂ ਇਹ ਟ੍ਰੇਲਰ ਹੈ। ਜਦੋਂ ਅਸੀਂ ਆਪਦੀ ਆਈ ਤੇ ਆ ਗਏ, ਪੰਜਾਬ ਪੁਲਿਸ ਇੰਨੀ ਕੁ ਕੰਪੀਟੈਂਟ ਹੈਗੀ, ਉਹ ਫੋਰਸ ਹੈ ਜਿਹਨੇ ਅੱਤਵਾਦ ਦਾ ਕਾਲਾ ਦੌਰ ਖਤਮ ਕਰਤਾ, ਤੇ ਇਹ ਤਾਂ ਗੱਲ ਹੀ ਕੁਝ ਨਹੀਂ ਹੈਗੀ। ਕੱਲੇ ਕੱਲੇ ਨੂੰ ਜਿਹੜਾ ਉਹ ਲੋਡ ਕਰ ਦਾਂਗੇ, ਪਰ ਉਹ ਇਸ ਕੰਮ ਤੋਂ ਗੁਰੇਜ਼ ਕਰਨਾ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ, ਜਿਨ੍ਹਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਉਹ ਦਰਸ਼ਕਾਂ ਨੇ ਸਾਰੀ ਜਿਹੜੀ ਸੁਣੀ ਹੈ, ਉਹਨਾਂ ਨੇ ਦਾਅਵਾ ਤੇ ਵਾਅਦਾ ਵੀ ਕੀਤਾ ਹੈ ਕਿ ਸਾਡੀ ਸਰਕਾਰ ਦੇ ਵਿੱਚ ਅਸੀਂ ਜਿਹੜਾ ਇਹ ਜਿਹੜਾ ਲੱਕ ਤੋੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਨਾਲ ਵੀ ਜਿਹੜੀਆਂ ਹਦਾਇਤਾਂ ਦਿੱਤੀ ਜਾ ਰਹੀਆਂ ਨੇ ਤੇ ਨਾਲ ਹੀ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਜੇਕਰ ਕਿਸੇ ਏਰੀਏ ਦੇ ਵਿੱਚ ਕੋਈ ਨਸ਼ਾ ਵੇਚਦਾ ਫੜਿਆ ਜਾਂਦਾ ਤਾਂ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਐਸਐਸਪੀ ਸਾਹਿਬਾਨ ਨੂੰ ਜਿਹੜਾ ਸਿੱਧੇ ਤੌਰ ਤੇ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਜੇਕਰ ਅਜਿਹੀ ਕੋਈ ਤਸਵੀਰ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਵੇਗਾ। ਸੋ ਦਾਅਵਾ ਤੇ ਵਾਅਦਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਕੁਝ ਜਿਹੜੇ ਅੰਕੜੇ ਨੇ ਉਹ ਵੀ ਦੱਸੇ ਜਾ ਰਹੇ ਨੇ ਕਿ ਅਸੀਂ ਜਿਹੜਾ ਨਸ਼ੇ ਦੇ ਜਿਹੜੇ ਨੇ ਸੌਦਾਗਰ ਨੇ ਉਹ ਫੜ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਗੈਂਗਸਟਰਾਂ ਦਾ ਵੀ ਜ਼ਿਕਰ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਨੇ ਲਗਾਤਾਰ ਵੱਧਦੇ ਜਾ ਰਹੇ ਸੀ, ਕਿਉਂਕਿ ਇਹ ਦਾਅਵਾ ਜਿਹੜਾ ਉਹਨਾਂ ਨੇ ਕਿਹਾ ਕਿ ਬਿਆਨ ਜਾਰੀ ਦਿੱਤਾ ਕਿ ਜਿਹੜੇ ਪਿਛਲੀਆਂ ਸਰਕਾਰਾਂ ਨੇ ਤਾਂ ਉਹਨਾਂ ਨੇ ਖਾਸ ਤੌਰ ਜਿਹੜੇ ਗੈਂਗਸਟਰ ਨੇ, ਗੈਂਗਸਟਰਵਾਦ ਨੇ ਉਹ ਪੈਦਾ ਕੀਤੇ ਨੇ, ਜਿਹੜੇ ਕਿ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜਾ ਉਹਨਾਂ ਦਾ ਜਿਹੜਾ ਕੰਮ ਹੈ ਉਹ ਕਰਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕੋਈ ਵੀ ਗੈਂਗਸਟਰ ਜਿਹੜਾ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਨੂੰ ਜਿਹੜਾ ਵੀ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਪੰਜਾਬ ਸਰਕਾਰ ਆ ਕਿਤੇ ਨਾ ਕਿਤੇ ਕਰ ਰਹੀ ਹੈ, ਕਿਉਂਕਿ ਤੁਸੀਂ ਜਿਹੜਾ ਲਗਾਤਾਰ ਦੇਖ ਵੀ ਰਹੇ ਹੋ ਮੀਡੀਆ ਦੇ ਸਾਹਮਣੇ ਰੋਜ਼ ਡੇਲੀ ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਜਿਹੜਾ ਇਨਕਾਊਂਟਰ ਆ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਥਾਂ ਥਾਂ ਤੇ ਜਿਹੜੇ ਅਜਿਹੇ ਗੈਂਗਸਟਰ ਨੇ ਜਾਂ ਉਹਨਾਂ ਦੇ ਸਾਥੀ ਨੇ, ਉਹਨਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਨੂੰ ਜੜ੍ਹੋਂ ਜਿਹੜਾ ਖਤਮ ਕੀਤਾ ਜਾ ਰਿਹਾ। ਪੰਜਾਬ ਦੀਆਂ ਅਨੇਕਾਂ ਜਿਹੜੀਆਂ ਤਸਵੀਰਾਂ ਨੇ ਉਹ ਲਗਾਤਾਰ ਸਾਹਮਣੇ ਆਈਆਂ ਨੇ। ਸੋ ਖੈਰ, ਚੰਗਾ ਕਦਮ ਹੈ ਸਰਕਾਰ ਦਾ। ਜੇਕਰ ਸਰਕਾਰ ਇਸੇ ਤਰ੍ਹਾਂ ਹੀ ਕਰਦੀ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਹੈ ਕਿ ਜਿਹੜਾ ਨਸ਼ਾ ਉਹ ਜੜੋਂ ਖਤਮ ਹੋਣ ਦੀ ਸੰਭਾਵਨਾ ਹੈ। ਪਰ ਹੁਣ ਸਵਾਲ ਇਹ ਹੈ ਕਿ ਲੋਕ ਜਿਹੜੇ ਲਗਾਤਾਰ ਸਵਾਲ ਕਰ ਰਹੇ ਨੇ ਕਿ ਰਾਜਨੀਤਿਕ ਪਾਰਟੀਆਂ ਦੇ ਲੀਡਰ ਸਾਹਿਬਾਨ ਨੇ ਵੀ ਉਹ ਨਸ਼ਾ ਜਿਹੜੇ ਨੇ ਕਿਤੇ ਨਾ ਕਿਤੇ ਵਿਕਾਉਂਦੇ ਨੇ, ਜਿਹਦੇ ਵਿੱਚੋਂ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਜਿਹੜਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਿਕਰਮ ਸਿੰਘ ਮਜੀਠੀਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਨੇ, ਵੱਡੇ ਲੀਡਰ ਨੇ, ਕੱਦਦਾਰ ਲੀਡਰ ਨੇ, ਜਿਨ੍ਹਾਂ ਦਾ ਚੰਗੀ ਜਿਹੜੀ ਹੈ ਬੋਲ ਹੈ, ਯਾਨੀ ਕਿ ਬੋਲ ਬਾਣੀ ਹੈ, ਚੰਗਾ ਜਿਹੜਾ ਉਹ ਵਿਚਾਰ ਦੇ ਨਾਲ, ਤਰਕ ਦੇ ਨਾਲ ਬੋਲਦੇ ਨੇ, ਤਾਂ ਉਹਨਾਂ ਦੇ ਉੱਪਰ ਜਿਹੜਾ ਲਗਾਤਾਰ ਡਰੱਗਸ ਮਾਮਲੇ ਨੂੰ ਲੈ ਕੇ ਜਿਹੜੀ ਕਾਰਵਾਈ ਆ ਲਗਾਤਾਰ ਚੱਲ ਰਹੀ ਹੈ। ਸਿੱਟਾਂ ਬਿਠਾਈਆਂ ਜਾਂਦੀਆਂ ਨੇ, ਸਿੱਟ ਕਾਰਵਾਈ ਕਰਦੀ ਹੈ ਸਿੱਟ ਦੇ ਆਧਾਰ ਤੇ, ਪਰ ਨਤੀਜਾ ਜਿਹੜਾ ਉਹ ਅਜੇ ਤੱਕ ਨਹੀਂ ਨਿਕਲਦਾ। ਤਾਂ ਇਸੇ ਸੰਦਰਭ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਮਨ ਅਰੋੜਾ ਨੇ ਇਸ ਮਾਮਲੇ ਨੂੰ ਲੈ ਕੇ, ਯਾਨੀ ਕਿ ਨਸ਼ੇ ਦੇ ਮਾਮਲੇ ਨੂੰ ਲੈ ਕੇ, ਜੇਕਰ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਕਾਲਾ ਕਾਰੋਬਾਰ ਕਰਦਾ ਜਾਂ ਕੋਈ ਲੀਡਰ ਸਾਹਿਬਾਨ ਹੋਵੇ ਜਾਂ ਸਾਡਾ ਵੀ ਕੋਈ ਮੰਤਰੀ ਜਾਂ ਸੰਤਰੀ ਹੋਵੇ, ਤਾਂ ਉਹਨਾਂ ਤੇ ਵੀ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ। ਮਜੀਠੀਆ ਦੇ ਮਾਮਲੇ ਲੈ ਕੇ ਅਮਨ ਅਰੋੜਾ ਨੇ ਕਿਹਾ ਕਿ ਕਾਨੂੰਨ ਦੇ ਹਿਸਾਬ ਨਾਲ ਜਾਂਚ ਕੀਤੀ ਜਾ ਰਹੀ ਹੈ, ਜੋ ਕਾਨੂੰਨ ਦੇ ਹਿਸਾਬ ਨਾਲ ਪੱਖ ਹੋਵੇਗਾ ਤਾਂ ਉਸ ਦੇ ਹਿਸਾਬ ਨਾਲ ਜਿਹੜਾ ਉਸ ਦੇ ਉੱਪਰ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ। ਸੋ ਹੁਣ ਅਸੀਂ ਦਰਸ਼ਕਾਂ ਨੂੰ ਖਾਸ ਤੌਰ ਤੇ ਦੱਸ ਦਈਏ ਕਿ ਜਿਹੜੀ ਲਗਾਤਾਰ ਜਿਹੜੀ ਕਾਰਵਾਈ ਆ ਉਹ ਲਗਾਤਾਰ ਚੱਲ ਰਹੀ ਹੈ। ਤਾਂ ਜਿਹੜਾ ਸਰਕਾਰ ਨੇ ਕਿਹਾ ਕਿ ਤਿੰਨ ਸਾਲ ਜਿਹੜੇ ਨੇ ਉਹ ਤਰੱਕੀ ਦੇ ਨਾਲ ਨਿਕਲੇ ਨੇ, ਯਾਨੀ ਕਿ ਤਰੱਕੀ ਦੇ ਨਾਲ ਨਿਕਲੇ ਨੇ, ਬਣ ਰਿਹਾ ਰੰਗਲਾ ਪੰਜਾਬ, ਯਾਨੀ ਕਿ ਉਹਨਾਂ ਨੇ ਕਿਹਾ ਹੌਲੀ ਹੌਲੀ ਜਿਹੜਾ ਤਿੰਨ ਸਾਲ ਹੈ ਦੇ ਵਿੱਚ ਰੰਗਲਾ ਪੰਜਾਬ ਜਿਹੜਾ ਬਣ ਰਿਹਾ, ਦੋ ਸਾਲ ਦੇ ਕਰੀਬ ਜਿਹੜਾ ਸਮਾਂ ਉਹ ਰਹਿ ਚੁੱਕਿਆ। ਸੋ ਉਹਨਾਂ ਨੇ ਅੱਜ ਜਿਹੜਾ ਦਾਅਵਾ ਕੀਤਾ, ਜੋ ਆਮ ਆਦਮੀ ਪਾਰਟੀ ਨੇ ਸਰਕਾਰ ਦੇ ਵਿੱਚ ਜਾਂ ਸਰਕਾਰ ਦੇ ਦੌਰਾਨ ਆਪਣੇ ਦਾਅਵੇ ਜਾਂ ਵਾਅਦੇ ਕੀਤੇ ਸਨ, ਕਿ ਉਹ ਕਿਹੜੇ-ਕਿਹੜੇ ਦਾਅਵੇ ਤੇ ਵਾਅਦੇ ਸਨ ਜਿਹੜੇ ਉਹਨਾਂ ਨੇ ਪੂਰੇ ਕਰਦੇ ਨੇ। ਉਹਨਾਂ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਸਭ ਤੋਂ ਵੱਡੀ ਜਿਹੜੀ ਪਹਿਲ ਕਦਮੀ ਹੈ, ਯੁੱਧ ਨਸ਼ਿਆਂ ਵਿਰੁੱਧ, ਯਾਨੀ ਕਿ ਨਸ਼ੇ ਨੂੰ ਲੈ ਕੇ ਜਿਹੜਾ ਯੁੱਧ ਚੱਲਿਆ ਹੋਇਆ ਉਹ ਲਗਾਤਾਰ ਚੱਲ ਰਿਹਾ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਪੰਜਾਬ ਦੀਆਂ ਵੱਖ-ਵੱਖ ਥਾਵਾਂ ਦੇ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਬੁਲਡੋਜ਼ਰ ਫਿਰਾਇਆ ਜਾ ਰਿਹਾ ਹੈ। ਜਿਹੜੇ ਕਾਲਾ ਕਾਰੋਬਾਰ ਕਰਦੇ ਨੇ, ਨਸ਼ੇ ਦਾ ਕੰਮ ਕਰਦੇ ਨੇ, ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ ਗੈਰ ਤਰੀਕੇ ਦੇ ਨਾਲ, ਯਾਨੀ ਕਿ ਦੋ ਨੰਬਰ ਦੇ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਬਣਾਈਆਂ ਹੋਈਆਂ ਨੇ, ਤਾਂ ਉਹਨਾਂ ਦੇ ਘਰ ਜਿਹੜੇ ਨੇ ਢਾਏ ਜਾ ਰਹੇ ਨੇ, ਉਹਨਾਂ ਦਾ ਇਨਕਾਊਂਟਰ ਵੀ ਕੀਤਾ ਜਾ ਰਿਹਾ। ਇਹ ਜਿਹੜੀ ਪਹਿਲੀ ਪ੍ਰਾਪਤੀ ਆ ਉਹ ਸਰਕਾਰ ਆ ਉਹ ਆਪਣੀ ਦੱਸ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹ ਚਲਾਈ ਜਾ ਰਹੀ ਹੈ, ਹੌਲੀ ਹੌਲੀ ਜਿਹੜੇ ਕਹਿ ਰਹੇ ਨੇ ਉਹ ਸਕਸੈਸਫੁਲ ਵੀ ਹੁੰਦੀ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਫ੍ਰੀ ਆ ਉਹ ਲੋਕਾਂ ਨੂੰ ਜਿਹੜੀ ਆ ਲਗਾਤਾਰ ਮਿਲ ਰਹੀ ਹੈ, ਕਿਉਂਕਿ ਜਿਹੜਾ ਘਰ ਘਰ ਦੇ ਵਿੱਚ ਤਿੰਨ ਸੌ ਯੂਨਿਟ ਬਿਜਲੀ ਦਾ ਜਿਹੜਾ ਦਾਅਵਾ ਸਰਕਾਰ ਨੇ ਕੀਤਾ ਸੀ ਉਹ ਲਗਾਤਾਰ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਲੋਕ ਜਿਹੜੇ ਨੇ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਜਿਹੜੀ ਆ ਉਹ ਸਰਕਾਰ ਵੱਲੋਂ ਕਹੀ ਗਈ ਸੀ, ਉਹ ਲਗਾਤਾਰ ਜਿਹੜੀ ਚੱਲ ਰਹੀ ਹੈ, ਤਾਂ ਉਸ ਦਾ ਵੀ ਲੋਕਾਂ ਨੂੰ ਜਿਹੜਾ ਭਰਵਾਂ ਜਿਹੜਾ ਹੁੰਗਾਰਾ ਉਹ ਮਿਲ ਰਿਹਾ। ਤੀਜੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਦੇ ਦੌਰਾਨ ਅਸੀਂ ਦਾਅਵਾ ਕੀਤਾ ਸੀ ਕਿ ਬੇਰੁਜ਼ਗਾਰੀ ਜਿਹੜੀ ਜੜ੍ਹੋਂ ਖਤਮ ਅਸੀਂ ਕੀਤੀ ਜਾਵੇਗੀ, ਜਾਣੀ ਕਿ ਬੇਰੁਜ਼ਗਾਰੀ ਜਿਹੜੀ ਲਗਾਤਾਰ ਫੈਲ ਰਹੀ ਹੈ ਉਸ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਖਤਮ ਹੋਵੇ। ਤਾਂ ਉਹਨਾਂ ਨੇ ਕਿਹਾ ਕਿ ਹਜ਼ਾਰਾਂ ਹੀ ਜਿਹੜੀਆਂ ਨੇ ਨੌਕਰੀਆਂ ਅਸੀਂ ਜਿਹੜੀਆਂ ਨੇ ਉਹ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਨੌਜਵਾਨ ਜਿਹੜੇ ਨੇ ਪੜ੍ਹ ਲਿਖ ਕੇ ਟੈਸਟ ਦੇ ਕੇ, ਜੋ ਭਗਵੰਤ ਮਾਨ ਸਰਕਾਰ ਕਹਿੰਦੀ ਹੈ, ਭਗਵੰਤ ਮਾਨ ਖੁਦ ਬੋਲ ਕੇ ਕਹਿੰਦੇ ਨੇ ਕਿ ਅਸੀਂ ਉਹਨਾਂ ਨੂੰ ਟੈਸਟ ਦੇਵੇ, ਜੇਕਰ ਕਾਬਲੀਅਤ ਹੈ ਤਾਂ ਉਹ ਕਾਬਿਲ ਦੇ ਆਧਾਰ ਤੇ ਜਾਂ ਨੌਜਵਾਨ ਹੈ, ਲੜਕੀ ਹੈ, ਲੜਕਾ ਹੈ, ਤਾਂ ਆਪਣੀ ਜਿਹੜੀ ਜੋਬ ਹੈ ਉਹ ਹਾਸਲ ਕਰ ਸਕਦਾ। ਇਸ ਤਰ੍ਹਾਂ ਜਿਹੜਾ ਹੈ ਕਈ ਡਿਪਾਰਟਮੈਂਟ ਦੇ ਵਿੱਚ ਜਿਹੜੇ ਲੋਕ ਨੇ ਉਹ ਨੌਕਰੀ ਲੈ ਕੇ ਵੀ ਲੈ ਵੀ ਚੁੱਕੇ ਨੇ ਤੇ ਸਰਕਾਰ ਦਾ ਜਿਹੜਾ ਧੰਨਵਾਦ ਆ ਉਹ ਕਰਦੇ ਨਜ਼ਰ ਆ ਰਹੇ ਨੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਤਿੰਨ ਕਰੋੜ ਦੇ ਕਰੀਬ ਜਿਹੜੇ ਲੋਕ ਨੇ ਜੋ ਸਰਕਾਰ ਨੇ, ਕਿਉਂਕਿ ਸਰਕਾਰ ਜਦੋਂ ਦਾਅਵਾ ਸਰਕਾਰ ਸੱਤਾ ਦੇ ਵਿੱਚ ਆਈ ਸੀ ਤਾਂ ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਤਿੰਨ ਚੀਜ਼ਾਂ, ਇੱਕ ਸਿਹਤ ਨੂੰ ਲੈ ਕੇ, ਇੱਕ ਸਿੱਖਿਆ ਨੂੰ ਲੈ ਕੇ ਤੇ ਇੱਕ ਬੇਰੁਜ਼ਗਾਰੀ ਨੂੰ ਲੈ ਕੇ, ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਇਸ ਨੂੰ ਲੈ ਕੇ ਵਚਨਬੱਧ ਹਾਂ। ਤਾਂ ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਉਹ ਤਿੰਨ ਸਾਲਾਂ ਦੇ ਵਿੱਚ ਜਿਹੜਾ ਕੰਮ ਆ ਉਹ ਕਰ ਦਿਖਾਈ ਹੈ। ਤਿੰਨ ਸਾਲ ਜਿਹੜੇ ਸਰਕਾਰ ਦੇ ਚੰਗੀ ਕਾਰਗੁਜ਼ਾਰੀ ਦੇ ਨਿਕਲੇ ਨੇ, ਬੇਮਿਸਾਲ ਜਿਹੜਾ ਉਹਨਾਂ ਸਰਕਾਰ ਨੇ ਕੰਮ ਕੀਤਾ। ਤਾਂ ਉਹਨਾਂ ਨੇ ਕਿਹਾ ਕਿ ਤਿੰਨ ਕਰੋੜ ਦੇ ਕਰੀਬ ਜਿਹੜੇ ਲੋਕ ਨੇ ਉਹ ਤਾਂ ਉਹ ਹਸਪਤਾਲਾਂ ਦੇ ਵਿੱਚ, ਜਾਣੀ ਕਿ ਜਿਹੜੇ ਉਹਨਾਂ ਵੱਲੋਂ ਸਰਕਾਰ ਵੱਲੋਂ ਹਸਪਤਾਲ ਬਣਾਏ ਗਏ ਸਨ ਤਾਂ ਉੱਥੇ ਇਲਾਜ ਕਰਾ ਚੁੱਕੇ ਨੇ, ਤਾਂ ਚੰਗਾ ਉਹਨਾਂ ਨੂੰ ਜਿਹੜਾ ਇਲਾਜ ਮਿਲਿਆ। ਤਾਂ ਇਹ ਸਰਕਾਰ ਨੇ ਜਿਹੜਾ ਦਾਅਵਾ ਉਹ ਕਿਤੇ ਨਾ ਕਿਤੇ ਆਪਣੇ ਜਿਹੜਾ ਤਿੰਨ ਸਾਲ ਦੇ ਵਿੱਚ ਕੀਤਾ। ਸੋ ਉਮੀਦ ਕਰਦੇ ਆ ਵੀ ਅੱਗੇ ਵੀ ਜਿਹੜਾ ਦੋ ਸਾਲ ਰਹਿ ਗਏ ਤਾਂ ਚੰਗੇ ਜਿਹੜਾ ਕੰਮ ਹੈ ਉਹ ਕਰ ਸਕਣਗੇ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਸਿੱਖਿਆ ਨੂੰ ਲੈ ਕੇ, ਕਿਉਂਕਿ ਸਿੱਖਿਆ ਨੂੰ ਲੈ ਕੇ ਜਿਹੜੀ ਕ੍ਰਾਂਤੀ ਲਗਾਤਾਰ ਚੱਲ ਰਹੀ ਹੈ, ਜਾਂ ਸਰਕਾਰ ਨੇ ਤਿੰਨ ਚੀਜ਼ਾਂ ਦਾ ਜਿਹੜਾ ਦਾਅਵਾ ਕੀਤਾ ਗਿਆ ਸੀ, ਤਾਂ ਸਿੱਖਿਆ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਟੀਚਰ ਅਸੀਂ ਜਿਹੜੇ ਲਗਾਤਾਰ ਬਾਹਰ ਵੀ ਭੇਜੇ ਨੇ ਤੇ ਹੁਣ ਵੀ ਜਾ ਰਹੇ ਨੇ, ਤੇ ਕਈ ਸਕੂਲਾਂ ਦੇ ਜਿਹੜੇ ਨੇ ਨੁਹਾਰ ਵੀ ਬਦਲੀ ਹੈ, ਕਿਉਂਕਿ ਅਕਸਰ ਹੀ ਆਪਾਂ ਦੇਖਿਆ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਮਾਪੇ ਆਪਣੇ ਬੱਚਿਆਂ ਨੂੰ ਪਾਉਣ ਦੇ ਲਈ ਤਿਆਰ ਨਹੀਂ ਸਨ, ਤਾਂ ਹੁਣ ਸਰਕਾਰੀ ਸਕੂਲਾਂ ਦੀ ਜਿਹੜੀ ਨੁਹਾਰ ਆ ਉਹ ਬਦਲ ਦਿੱਤੀ ਗਈ ਹੈ। ਸਕੂਲ ਦਾ ਜਿਹੜਾ ਸਟਰੈਂਥ ਹੈ ਵਾਧਾ ਹੋਇਆ, ਬੱਚੇ ਜ਼ਿਆਦਾ ਆਏ ਨੇ, ਸਕੂਲ 'ਚ ਚੰਗੀ ਪੜ੍ਹਾਈਆਂ ਹੋਣ ਲੱਗੀਆਂ, ਟੀਚਰ ਜਿਹੜੇ ਨੇ ਉਹ ਵਿਦੇਸ਼ਾਂ ਤੋਂ ਜਿਹੜੀ ਸਿੱਖ ਕੇ ਆ ਰਹੇ ਨੇ। ਇਹ ਜਿਹੜਾ ਦਾਅਵਾ ਸਰਕਾਰ ਨੇ ਆਪਣੇ ਤਿੰਨ ਸਾਲ ਦੇ ਵਿੱਚ ਜਿਹੜਾ ਨਾ ਕੀਤਾ। ਉਹਨਾਂ ਨੇ ਕਿਹਾ ਕਿ ਇੱਕ ਸੌ ਅਠਾਰਾਂ ਨਵੇਂ ਜਿਹੜੇ ਨੇ ਐਮੀਨੈਂਸ ਜਿਹੜੇ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ ਅਤੇ ਤੇ ਹੋਰ ਕੰਟਰੀਆਂ ਦੇ ਵਿੱਚ ਜਿਹੜਾ ਸਿਖਲਾਈ ਦੇ ਲਈ ਲਈ ਜਿਹੜਾ ਉਹਨਾਂ ਨੇ ਭੇਜਿਆ।
ਇਹ ਜਿਹੜਾ ਦਾਅਵਾ ਉਹਨਾਂ ਨੇ ਆਪਣੀ ਸਰਕਾਰ ਦੇ ਦੌਰਾਨ ਜਿਹੜਾ ਤਿੰਨ ਸਾਲ ਦੇ ਵਿੱਚ ਕੀਤਾ, ਤੇ ਉਹਨਾਂ ਨੇ ਕਿਹਾ ਕਿ ਸ਼ਹੀਦਾਂ ਦੇ ਪਰਿਵਾਰ ਨੂੰ, ਜੇਕਰ ਕੋਈ ਸ਼ਹੀਦਾਂ ਦਾ ਪਰਿਵਾਰ ਦਾ ਕੋਈ ਮੁਖੀ ਹੈ ਸ਼ਹੀਦ ਹੋ ਜਾਂਦਾ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੌਰਾਨ ਜਿਹੜਾ ਉਹਨਾਂ ਨੇ ਕਿਹਾ ਕਿ ਕੋਈ ਵੀ ਉਹਨਾਂ ਪਰਿਵਾਰ ਦੀ ਸਾਰ ਨਹੀਂ ਲਈ ਜਾਂਦੀ ਸੀ, ਤਾਂ ਇਹਨਾਂ ਨੇ ਇੱਕ ਕਰੋੜ ਰੁਪਇਆ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਮਾਲੀ ਤੌਰ ਤੇ ਸਹਾਇਤਾ ਦੇਣ ਦੇ ਲਈ ਜਿਹੜਾ ਐਲਾਨ ਕੀਤਾ ਗਿਆ, ਤਾਂ ਉਹ ਕਈ ਪਰਿਵਾਰਾਂ ਨੂੰ ਦਿੱਤਾ ਵੀ ਹੈ। ਇਹ ਜਿਹੜਾ ਸਰਕਾਰ ਨੇ ਜਿਹੜਾ ਆਪਣੇ ਪੱਧਰ ਤੇ ਜਿਹੜਾ ਕੰਮ ਨੇ ਉਹ ਕੀਤੇ ਨੇ, ਜੋ ਕੱਲੇ ਕੱਲੇ ਅਸੀਂ ਤੁਹਾਨੂੰ ਕੰਮ ਨੇ ਉਹ ਗਿਣਾਏ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਪੈਂਤੀ ਹਜ਼ਾਰ ਪੰਜ ਸੌ ਜਾਣੀ ਕਿ ਪੈਂਤੀ ਹਜ਼ਾਰ ਪੰਜ ਸੌ ਜਿਹੜੇ ਨੇ ਸ਼ਰਧਾਲੂ ਨੇ ਉਹ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਜਿਹੜੇ ਨੇ ਉਹ ਧਾਰਮਿਕ ਸਥਾਨਾਂ ਦੇ ਦਰਸ਼ਨ ਬਿਲਕੁਲ ਜਿਹੜੇ ਮੁਫਤ ਕਰਕੇ ਆਏ ਨੇ। ਸੋ ਜਿਹੜੇ ਬਜ਼ੁਰਗ ਨੇ ਜਿਹੜੇ ਵੱਖ-ਵੱਖ ਥਾਵਾਂ ਦੇ ਉੱਪਰ ਨਹੀਂ ਜਾ ਸਕਦੇ ਜਾਂ ਉਹਨਾਂ ਕੋਲ ਕੋਈ ਪੈਸੇ ਨਹੀਂ ਹੁੰਦੇ ਜਾਂ ਪਰਿਵਾਰ ਦੇ ਵਿੱਚ ਕੋਈ ਕਮੀ ਹੁੰਦੀ ਹੈ, ਤਾਂ ਉਹਨਾਂ ਨੂੰ ਸ਼ਰਧਾਲੂਆਂ ਨੂੰ ਉਹ ਧਾਰਮਿਕ ਸਥਾਨਾਂ ਦੇ ਦਰਸ਼ਨ ਜਿਹੜੇ ਨੇ ਆਮ ਆਦਮੀ ਪਾਰਟੀ ਸਰਕਾਰ ਨੇ ਆਪਣੇ ਤਿੰਨ ਸਾਲਾਂ ਦੇ ਵਿੱਚ ਹੁਣ ਤੱਕ ਕਰਵਾਏ ਨੇ। ਉਹਨਾਂ ਨੇ ਕਿਹਾ ਕਿ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਵੀ ਤੈਨਾਤ ਕੀਤੀ ਗਈ ਹੈ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਰੋਡ ਦੇ ਉੱਪਰ ਜਦੋਂ ਐਕਸੀਡੈਂਟ ਹੁੰਦੇ ਨੇ ਤਾਂ ਕੋਈ ਵੀ ਜਿਹੜਾ ਰੋਡ ਦੇ ਉੱਪਰ ਲੋਕ ਜਾ ਰਹੇ ਹੁੰਦੇ ਨੇ ਤਾਂ ਚੱਕਣ ਲਈ ਤਿਆਰ ਨਹੀਂ ਹੁੰਦਾ। ਜੇਕਰ ਕੋਈ ਚੱਕ ਲੈਂਦਾ ਤਾਂ ਉਹਨਾਂ ਨੂੰ ਪੁਲਿਸ ਦੇ ਜਿਹੜਾ ਹਵਾਲੇ ਆਪਣਾ ਜਿਹੜਾ ਬਿਆਨ ਆ ਦੇਣਾ ਪੈਂਦਾ, ਫਿਰ ਅਕਸਰ ਡਰਦੇ ਵੀ ਨੇ ਲੋਕ। ਤਾਂ ਉਹਨਾਂ ਨੇ ਕਿਹਾ ਕਿ ਸੜਕ ਸੁਰੱਖਿਆ ਜਿਹੜੀ ਫੋਰਸ ਆ ਉਹ ਤੈਨਾਤ ਕਰ ਦਿੱਤੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਕਈ ਜਿਹੜੇ ਸੁਰੱਖਿਆ ਫੋਰਸ ਵਾਲੇ ਨੇ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਲੈ ਕੇ ਕਈਆਂ ਦੀ ਜਿਹੜੀ ਜਾਨ ਆ ਉਹ ਬਚਾਈ ਗਈ ਹੈ। ਉਹ ਵੀ ਇਹਨਾਂ ਦਾ ਜਿਹੜਾ ਪ੍ਰੋਜੈਕਟ ਆ ਉਹ ਸਕਸੈਸਫੁਲ ਆ, ਉਹ ਲਗਾਤਾਰ ਚੱਲ ਰਿਹਾ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਸੀਐਮ ਯੋਗਸ਼ਾਲਾ, ਜਿਹਦੇ ਵਿੱਚੋਂ ਡੇਢ ਲੱਖ ਤੋਂ ਵੱਧ ਜਿਹੜੇ ਲੋਕ ਲੋਕਾਂ ਨੂੰ ਜਿਹੜਾ ਇਹਦਾ ਲਾਭ ਵੀ ਮਿਲਿਆ, ਉਹਨਾਂ ਦੇ ਵਿੱਚੋਂ ਕੁਝ ਜਿਹੜੇ ਬੱਚੇ ਨੇ ਉਹ ਭਰਤੀ ਹੋਏ ਨੇ ਜਿਨ੍ਹਾਂ ਨੂੰ ਰੁਜ਼ਗਾਰ ਵੀ ਮਿਲਿਆ। ਤਾਂ ਕਈਆਂ ਦੀ ਜਿਹੜੀ ਸਿਹਤ ਹੈ, ਕਿਉਂਕਿ ਸਾਡੀ ਸਿਹਤ ਖਾਸ ਤੌਰ ਤੇ ਅਸੀਂ ਲੋਕਾਂ ਵੀ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਸਵੇਰ ਦੀ ਸੈਰ ਹੁੰਦੀ ਹੈ ਨਾ ਉਹ ਤੁਹਾਡੇ ਸਰੀਰ ਦੇ ਲਈ ਸਭ ਤੋਂ ਚੰਗੀ ਹੁੰਦੀ ਹੈ, ਕਿਉਂਕਿ ਜੇਕਰ ਤੁਸੀਂ ਸਵੇਰ ਨੂੰ ਉਹ ਯੋਗਸ਼ਾਲਾ ਕਰਦੇ ਹੋ ਤਾਂ ਇਸ ਕਰਕੇ ਜਿਹੜਾ ਤੁਹਾਡਾ ਸਰੀਰ ਆ ਤੰਦਰੁਸਤ ਰਹਿ ਸਕਦਾ। ਤਾਂ ਉਹ ਸਰਕਾਰ ਨੇ ਯੋਗਸ਼ਾਲਾ ਜਾਣੀ ਕਿ ਚਲਾਈ ਗਈ ਸੀ, ਉਹ ਵੀ ਕਿਤੇ ਨਾ ਕਿਤੇ ਜਿਹੜੀ ਹੈ ਕਾਮਯਾਬ ਆ ਉਹ ਹੁੰਦੀ ਨਜ਼ਰ ਆ ਰਹੀ ਹੈ। ਸੋ ਇਹ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਜਿਹੜੇ ਬੀਤੇ ਨੇ, ਸੋ ਉਹਨਾਂ ਦੀਆਂ ਪ੍ਰਾਪਤੀਆਂ ਨੇ ਜਾਂ ਫਿਰ ਹੋਰ ਕੰਮ ਰਹਿ ਗਏ ਨੇ, ਉਹ ਉਮੀਦ ਕਰਦੇ ਹਾਂ ਕਿ ਦੋ ਸਾਲਾਂ ਦੇ ਵਿੱਚ ਪੂਰੇ ਹੋਣਗੇ। ਹੁਣ ਸਾਡਾ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਵਾਸਤੇ ਦੋ ਸਾਲਾਂ ਦੇ ਵਿੱਚ ਇਹ ਟਾਰਗੇਟ ਹੈ, ਜਿਹੜੇ ਕੰਮ ਅਧੂਰੇ ਰਹਿ ਗਏ ਨੇ ਤਾਂ ਕਿ ਬਾਕੀ ਉਹ ਪੂਰੇ ਹੋਣਗੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਕੰਮ ਹੈ ਮਹਿਲਾਵਾਂ ਨੂੰ ਲੈ ਕੇ। ਮਹਿਲਾਵਾਂ ਜਿਹੜੀਆਂ ਨੇ ਦਾਅਵਾ ਕਰ ਰਹੀਆਂ ਨੇ ਕਿ ਸਾਨੂੰ ਜਿਹੜਾ ਦੋ ਹਜ਼ਾਰ ਰੁਪਇਆ ਕਦੋਂ ਮਿਲੇਗਾ। ਜੋ ਸਰਕਾਰ ਨੇ ਕਿਹਾ ਸੀ ਦੋ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦਿੱਤਾ ਜਾਵੇਗਾ, ਉਹ ਅਜੇ ਤੱਕ ਮਹਿਲਾਵਾਂ ਨੂੰ ਨਹੀਂ ਮਿਲਿਆ। ਨਾਰਾਜ਼ ਵੀ ਚੱਲ ਰਹੀਆਂ ਨੇ ਮਹਿਲਾਵਾਂ। ਬੀਤੇ ਦਿਨ ਵੀ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜਾ ਸਰਕਾਰ ਦੇ ਜਿਹੜਾ ਖਿਲਾਫ ਹੈ ਉਹ ਰੋਸ ਪ੍ਰਦਰਸ਼ਨ ਵੀ ਹੋਏ ਨੇ। ਪਟਿਆਲਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਪਰਿਵਾਰ ਵੱਲੋਂ ਯਾਨੀ ਕਿ ਬੀਬਾ ਜੈਇੰਦਰ ਕੌਰ ਵੱਲੋਂ ਵੀ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਗਿਆ। ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਸਰਕਾਰ ਵੱਲੋਂ ਦਾਅਵਾ ਮਹਿਲਾਵਾਂ ਦੇ ਲਈ ਕੀਤਾ ਗਿਆ ਸੀ ਤਾਂ ਉਹ ਜਿਹੜਾ ਅਜੇ ਤੱਕ ਪੂਰਾ ਨਹੀਂ ਹੋਇਆ। ਸੋ ਉਮੀਦ ਕਰਦੇ ਹਾਂ ਕਿ ਲੋਕਾਂ ਦਾ ਜਿਹੜਾ ਕੰਮ ਨੇ ਉਹ ਜਲਦੀ ਹੋਣਗੇ। ਜੋ ਦਾਅਵਾ ਤੇ ਵਾਅਦਾ ਸਰਕਾਰ ਵੱਲੋਂ ਮਹਿਲਾਵਾਂ ਲਈ ਕੀਤਾ ਗਿਆ ਸੀ ਜਾਂ ਫਿਰ ਪੈਸੇ ਦੇਣ ਦਾ ਦੋ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਗਿਆ ਸੀ ਕਿ ਹੁਣ ਦੋ ਸਾਲ ਦੇ ਵਿੱਚ ਮਿਲੇਗਾ, ਕਦੋਂ ਮਿਲੇਗਾ ਤੇ ਹੋਰ ਜਿਹੜੇ ਵਾਅਦੇ ਤੇ ਦਾਅਵੇ ਨੇ ਕਿ ਵਾਕਈ ਉਹ ਪੂਰੇ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਮੁੜ ਦੁਬਾਰਾ ਅਸੀਂ ਤੁਹਾਨੂੰ Ajj De Mudde ਦੇ ਵਿੱਚ ਜਿਹੜੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.